ਮਾੜਾ ਕਿਉਂ ਹੁੰਦਾ? ਇਹਦੇ ਫੁੱਲ ਮਨ ਨੂੰ ਮੋਹ ਲੈਣ ਵਾਲੇ ਹੁੰਦੇ ਨੇ, ਬੜੇ ਪਿਆਰੇ। ਇਹਦੇ ਵਿੱਚੋਂ ਇੱਕ ਰਸ ਦੁੱਧ ਜਿਹਾ ਨਿਕਲਦਾ ਜੋ ਬਹੁਤ ਕੌੜਾ ਹੁੰਦਾ, ਜੇ ਕਿਤੇ ਚਮੜੀ ਨੂੰ ਲੱਗ ਜਾਵੇ ਜ਼ਖਮ ਵੀ ਕਰ ਦਿੰਦਾ। ਸ਼ਾਇਦ ਇਸੇ ਕਰਕੇ ਮਾੜਾ ਹੁੰਦਾ ਹੋਵੇਗਾ। ਪਰ ਕਿਹਾ ਜਾਂਦਾ ਕਿ ਭਗਵਾਨ ਸ਼ਿਵ ਨੂੰ ਇਹ ਬੂਟਾ ਬਹੁਤ ਪਿਆਰਾ ਸੀ। ਇਹ ਕੌੜਾ ਜ਼ਰੂਰ ਆ, ਪਰ ਇਹਦੇ ਗੁਣ ਵੇਖੋ। ਹੁਣ ਇਹ ਦਵਾਈਆਂ ਵਿੱਚ ਪਾਇਆ ਜਾਂਦਾ। ਇਹਦੇ ਫੁੱਲਾਂ ਦੀ ਵਰਤੋਂ ਵੀ ਦੇਸੀ ਹਕੀਮ ਕਰਦੇ ਨੇ। ਇਹਦੇ ਪੱਤਿਆਂ ਦਾ ਧੂੰਆਂ ਕਰਨ ਨਾਲ ਮੱਖੀ ਮੱਛਰ ਭੱਜਦੇ ਹਨ। ਉੱਦਾਂ ਕਹਿੰਦੇ ਆ ਮਾੜਾ ਹੁੰਦਾ, ਪਰ ਜਦੋਂ ਦੁਸਹਿਰੇ ਵਾਲੇ ਜੌਂ ਬੀਜਣੇ ਹੁੰਦੇ ਨੇ ਤਾਂ 2 ਦਿਨ ਪਹਿਲਾਂ ਹੀ ਅਸੀਂ ਅੱਕ ਦੇ ਬੂਟੇ ਨੂੰ ਰੁੰਡ-ਮੁੰਡ ਕਰ ਦਿੰਦੇ ਹਾਂ ਪੱਤੇ ਤੋੜ ਕੇ। ਇਹ ਗਰਮ ਹੁੰਦਾ, ਗਰਮੈਸ਼ ਨਾਲ ਬੀਜ ਛੇਤੀ ਉੱਗਦਾ। ਜਦੋਂ ਜੌਂਆਂ ਦੀਆਂ ਤੂਈਆਂ ਨਿਕਲ ਆਉਂਦੀਆਂ ਨੇ, ਉਦੋਂ ਪੱਤੇ ਲਾਹ ਦਿੱਤੇ ਜਾਂਦੇ ਆ। ਇਸ ਲਈ ਅੱਕ ਦੇ ਬੂਟੇ ਦਾ ਸੁਭਾਅ ਕੌੜਾ ਪਰ ਗੁਣੀ ਆ। ਜੇ ਦੇਖਿਆ ਜਾਵੇ ਤਾਂ ਅੱਕ ਵੀ ਕੁਦਰਤ ਦੀ ਦੇਣ ਆ। ਆਓ ਆਪਾਂ ਅੱਕ ਦੇ ਸੁਭਾਅ ਵੱਲ ਨਾ ਜਾਈਏ, ਇਹਦੇ ਗੁਣ ਵੱਲ ਵੇਖ ਕੇ ਬਾਕੀ।